ਕਿਉਂਕਿ ਇਹ ਚੰਗੀ ਵੱਛੀ ਆ ਯਾਰ, ਦੁੱਧ ਚੰਗਾ ਪਾ ਦੂ, ਕਿਉਂਕਿ ਲੰਬਾਈ ਲੰਬੂਈ ਵੀ ਚੰਗੀ ਆ ਤੇ ਇਹਦੀ ਬਾਡੀ ਬੂਡੀ ਵੀ ਚੰਗੀ ਆ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗੇ ਆਪਾਂ ਆਪਣੇ ਏਰੀਏ 'ਚ ਲੱਗਿਆ ਬਣਾਉਣ। ਸੁਨਾਮ ਸ਼ਹਿਰ ਦੇ ਨੇੜੇ ਪਹੁੰਚੇ ਹੋਏ ਆ, ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਆ ਤੇ ਜ਼ਿਲ੍ਹਾ ਰਹਿ ਜਾਂਦਾ ਸੱਜਣੋ ਸਾਨੂੰ ਸੰਗਰੂਰ। ਕਿਉਂਕਿ ਮੇਰੇ ਪਿੰਡਾਂ ਦੇ ਨੇੜ ਤੇੜ ਜੇ ਮੈਂ ਗੱਲ ਕਰ ਲਾਂ, ਦੂਜੀ ਤੀਜੀ ਵੀਡੀਓ ਬਣਾ ਰਿਹਾ। ਜਿਵੇਂ ਤੁਹਾਨੂੰ ਮੈਂ ਅਕਸਰ ਕਹਿਣਾ ਹੁੰਦਾ ਵੀ ਸਾਡੇ ਏਰੀਏ 'ਚ ਨਾ ਜਿਹੜਾ ਟ੍ਰੈਂਡ ਆ ਵੀਡੀਓ ਦਾ ਥੋੜਾ ਜਿਹਾ ਘੱਟ ਹੈ, ਪਰ ਜਿਵੇਂ ਜਿਵੇਂ ਹੁਣ ਨਾ ਕੰਮ ਅਪ ਹੁੰਦਾ ਜਾਂਦਾ ਜਾਂ ਜਿਵੇਂ ਜਿਵੇਂ ਮੰਨ ਲਓ ਸੱਜਣ ਆਪਣੇ ਯਾਰ ਜਾਗਰੂਕ ਹੁੰਦੇ ਜਾਂਦੇ ਨੇ, ਉਦਾਂ ਉਦਾਂ ਸਿਸਟਮ ਸਾਰੇ ਪੰਜਾਬ ਦੇ ਵਿੱਚ ਹੀ ਇਹ ਡਿਜੀਟਲ ਸਿਸਟਮ ਆ ਜਿਹੜਾ ਸ਼ੁਰੂ ਹੁੰਦਾ ਜਾਂਦਾ। ਅੱਜ ਦੀ ਵੀਡੀਓ 'ਚ ਜਾਨਵਰ ਦਿਖਾਵਾਂਗੇ ਚਾਰ। ਇੱਕ ਦਿਖਾਵਾਂਗੇ ਸੱਜਣੋ ਜਰਸੀ ਤਾਜੀ ਸੂਈ, ਇੱਕ ਐਚ ਐਫ ਦਾ ਕ੍ਰੋਸ ਆ ਤੇ ਇੱਕ ਐਚ ਐਫ ਵੱਛੀ ਆ ਪਹਿਲਣ ਸੂਣ ਵਾਲੀ ਵੱਡੇ ਕੱਦ ਵਾਲੀ, ਤੇ ਇੱਕ ਹੈਗੀ ਆ ਬਾਈ ਸਾਹੀਵਾਲ। ਰੇਟ ਨੇ ਜਿਹੜੇ ਰੇਟ ਵੀ ਹੈਰਾਨ ਕਰਨ ਵਾਲੇ ਹੋਣਗੇ, ਰੇਟ ਬਿਲਕੁਲ ਖਿੱਚਵੇਂ ਨੇ ਬਾਈ ਦੇ। ਤੇ ਆਜੋ ਬਾਈ ਨਾਲ ਮਿਲਾਉਂਦੇ ਆ, ਗੱਲਬਾਤ ਕਰਦੇ ਆ, ਕੱਲੀ ਕੱਲੀ ਗਾਂ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਵੀਡੀਓ 'ਚ ਹੀ ਕਰਾਵਾਂਗੇ। ਆਜੋ ਜੀ, ਕੀ ਹਾਲ ਆ ਜੀ?
ਵਧੀਆ ਵੀਰ ਜੀ।
ਠੀਕ ਠਾਕ ਆ? ਨਾਮ ਦੱਸ ਦਿਓ ਆਪਣਾ।
ਭੁਪਿੰਦਰ ਸਿੰਘ ਨਾਮ ਹੈ ਜੀ।
ਭੁਪਿੰਦਰ ਸਿੰਘ, ਪਿੰਡ ਰਾਮਗੜ੍ਹ ਜਵੰਦੇ ਹਨਾ?
ਹਾਂ ਜੀ।
ਆ ਜੇ ਗੱਲ ਕਰ ਲਈਏ ਬਾਈ, ਪਿੰਡ ਇਹ ਜਿਹੜਾ ਸ਼ਹੀਦ ਊਧਮ ਸਿੰਘ ਵਾਲਾ ਸੁਨਾਮ ਆ, ਸੁਨਾਮ ਸ਼ਹਿਰ ਤੋਂ ਕਿੰਨੀ ਦੂਰ ਆ?
ਚਾਰ ਕਿਲੋਮੀਟਰ ਹੋਊ।
ਆ ਸੁਨਾਮ ਸ਼ਹਿਰ ਤੋਂ ਚਾਰ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ, ਜਿਹੜਾ ਸੁਨਾਮ ਆਈਟੀਆਈ ਦੇ ਅੱਗਿਓਂ ਰੋਡ ਜਾਂਦਾ ਲਹਿਰੇ ਗਾਗੇ ਨੂੰ, ਜਾਖਲ ਹਰਿਆਣੇ ਨੂੰ ਹਨਾ, ਉਸ ਰੋਡ ਤੋਂ ਥੋੜਾ ਜਿਹਾ ਹਟਵਾਂ ਚਾਰ ਕਿਲੋਮੀਟਰ ਆ।
ਹਾਂ ਜੀ।
ਬਾਕੀ ਨੰਬਰ ਬੋਲ ਦਿਓ ਆਪਣਾ।
ਅਠੱਤਰ ਇੱਕ ਬਿਆਲੀ ਸੈਂਤੀ ਛੇ ਸੌ ਚਾਰ।
ਹਾਂਜੀ, ਅਠੱਤਰ ਇੱਕ ਬਿਆਲੀ ਸੈਂਤੀ ਛੇ ਸੌ ਚਾਰ।
ਹਾਂ ਜੀ।
ਤੇ ਕੰਮ ਬਾਈ ਨੇ ਨਵਾਂ ਨਵਾਂ ਸ਼ੁਰੂ ਕਰਿਆ ਹਨਾ, ਵਪਾਰ ਦੇ ਹੈਗੀ ਇੱਛਾ ਵੀ ਥੋੜਾ ਬਹੁਤਾ ਕਰ ਲਿਆ ਕਰਾਂਗੇ ਹਨਾ।
ਹਾਂ ਬਾਈ, ਥੋੜਾ ਸ਼ੌਂਕ ਜਿਹਾ ਬਸ ਪਤਾ ਵੀ।
ਹਾਂ, ਸ਼ੌਂਕ ਵੀ ਪੂਰਾ ਹੋ ਜੂ ਤੇ ਨਾਲ ਨਾਲ ਯਾਰ ਦੋ ਰੁਪਏ ਆਮਦਨ ਵੀ ਹੋ ਜਾਂਦੀ ਆ।
ਹਾਂ ਜੀ।
ਲੈ ਤਰਸਾ ਤੇ ਮਾਰ ਦੇ ਇੱਕ ਨੰਬਰ ਵਾਲੀ ਤੇ ਜਰਸੀ ਤੇ, ਕਿਉਂਕਿ ਜਰਸੀਆਂ ਦੀ ਇਹ ਗੱਲ ਕਰ ਲੈਣਾ ਮੰਗ ਅੱਜ ਕੱਲ ਅਗਲੇ ਬੰਨਿਓ ਦਿਖਾ ਦੇ ਲੇਵਾ, ਮੰਗ ਆ ਜਿਹੜੀ ਜਰਸੀਆਂ ਦੀ ਬਾਈ ਫੁੱਲ ਵਧੀ ਹੋਈ ਅੱਜ ਕੱਲ ਪੰਜਾਬ 'ਚ। ਜੇ ਮੈਂ ਗੱਲ ਕਰ ਲਾਂ, ਸੂਆ ਕਿਹੜਾ ਬਾਈ ਇਹਦਾ?
ਇਹਦਾ ਦੂਜਾ ਸੂਆ ਜੀ।
ਅੱਛਾ, ਦੂਜਾ ਸੂਆ। ਕਿੰਨੇ ਦਿਨ ਦੀ ਸੂਈ ਆ?
ਬਾਰਾਂ ਤੇਰਾਂ ਦਿਨਾਂ ਦੀ ਸੂਈ ਹੋਈ ਹੈ ਜੀ।
ਬਾਰਾਂ ਤੇਰਾਂ ਦਿਨਾਂ ਦੀ ਸੂਈ, ਥੱਲੇ ਦੁੱਧ ਕਿੰਨਾ?
ਦਸ ਕਿਲੋ ਡੱਬੇ ਮਾਰ ਕੇ ਦੇ ਦਾਂਗੇ।
ਅੱਛਾ, ਦਸ ਕਿਲੋ ਰੈਡੀ ਦਾ ਤੇ ਨਾਲ ਇਹਦੇ ਵੱਛੀ ਆ। ਤਰਸ ਵੱਛੀ ਤੇ ਵੀ ਮਾਰਦੀ ਕੈਮਰਾ, ਲੈ ਇਹਨੂੰ ਖੋਲ ਕੇ ਤੋੜ ਕੇ ਦਿਖਾ ਦੇ ਇੱਕ ਵਾਰੀ। ਲੈ ਸੂਆ ਇਹਦਾ ਹੈਗਾ ਸੱਜਣੋ ਦੂਜਾ, ਇਹ ਹੈਗੀ ਆ ਜਰਸੀ, ਮਗਰ ਇਹਦੇ ਵੱਛੀ ਆ ਤੇ ਦਸ ਕਿਲੋ ਦੁੱਧ ਦੇ ਥੱਲੇ ਹੈਗਾ ਰੈਡੀ ਦਾ, ਕਿਉਂਕਿ ਹਵਾਨੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰ ਲਿਓ ਸੱਜਣੋ। ਸਮਾਂ ਜੇ ਮੈਂ ਗੱਲ ਕਰ ਲਾਂ ਫਿਲਹਾਲ ਡੇਢ ਦੋ ਦਾ ਟਾਈਮ ਹੈ, ਉਹ ਹਿਸਾਬ ਨਾਲ ਇਹਦੀ ਲੇਵੇ ਦੀ ਜੱਜਮੈਂਟ ਕਰ ਲਿਓ। ਬਾਕੀ ਡੰਗ ਤੇ ਚੰਗੀ ਬਣਦੀ ਆ, ਦਸ ਲੀਟਰ ਦੁੱਧ ਇਹ ਪਾਉਂਦੀ ਆ। ਡੰਗ ਦੋ ਡੰਗ ਚਾਰ ਡੰਗ ਬਾਈ ਕਹਿੰਦਾ ਕੋਈ ਚੱਕਰ ਨਹੀਂ ਯਾਰ, ਚੋ ਕੇ ਆਪਣੇ ਕੋਲੇ ਤੁਸੀਂ ਲਿਜਾ ਸਕਦੇ ਹੋ। ਘੁਮਾ ਲਓ ਜੀ ਇਹਨੂੰ। ਲੈ ਦਿਖਾ ਦੇ ਤਰਸ ਹਰੇਕ ਪੱਖ ਤੋਂ, ਕਿਉਂਕਿ ਜਰਸੀ ਦੀ ਜੇ ਗੱਲ ਕਰ ਲਾਂ ਬਈ ਅੱਜ ਕੱਲ ਡਿਮਾਂਡ ਜਰਸੀਆਂ ਦੀ ਬਣੀ ਹੋਈ ਆ। ਜੇ ਗੱਲਬਾਤ ਕਰ ਲਈਏ, ਕੱਦ ਤਾਂ ਨਹੀਂ ਹੈਗਾ ਇਹਦਾ ਬੜਾ ਵੱਡਾ, ਜੇ ਮੈਂ ਤੁਹਾਨੂੰ ਕਹਿਦਾ ਆ ਕੱਦ ਹੈਗਾ ਇਹਦਾ ਦਰਮਿਆਨਾ, ਪਰ ਥਣ ਲੇਵੇ ਦੀ ਵੱਛੀ ਚੰਗੀ ਆ। ਰੁਪਈਏ ਕਿੰਨੇ ਲਵਾਂਗੇ ਇਹਦੇ?
ਇਹਦਾ ਮੁੱਲ ਅਠਾਈ ਹਜ਼ਾਰ ਕਰਦੇ ਜੀ।
ਹੈ ਅਠਾਈ ਹਜ਼ਾਰ ਇਹਦਾ ਮੁੱਲ ਕਰਦੇ, ਕਿੰਨੇ ਦੀ ਛੱਡ ਦਾਂਗੇ?
ਅਠਾਈ ਹਜ਼ਾਰ ਜੀ।
ਫਿਕਸ ਰੇਟ ਦੱਸ ਦੇ ਜਮੀ।
ਜਮੀ ਮਾਨ ਤਾਨ ਕਰਾਂਗੇ ਬਸ ਛੱਬੀ ਹਜ਼ਾਰ।
ਲੈ ਸੱਜਣੋ, ਇਹ ਮਿਲੂਗੀ ਛੱਬੀ ਹਜ਼ਾਰ, ਛੱਬੀ ਹਜ਼ਾਰ ਚੋਂ ਮਾਨਤਾਨ ਛੋਟ ਛੱਪਾ ਬਾਈ ਕਹਿੰਦਾ ਕਰ ਦਾਂਗੇ। ਨਾਲ ਇਹਦੇ ਹੈਗੀ ਆ ਬੱਚੀ। ਤੇ ਹੁਣ ਆ ਵੀ ਤੋੜ ਦੋ ਜੀ ਖੋਲ ਕੇ, ਨਾਲ ਨਾਲ ਦੀ ਡਿਟੇਲ ਦੱਸ ਦਿਓ। ਇਹ ਆ ਗਈ ਐਚ ਐਫ ਕ੍ਰੋਸ ਹਨਾ?
ਹਾਂ ਜੀ।
ਆ ਇਹ ਆ ਗਈ ਬਾਈ ਫੁੱਲ ਵੱਡੇ ਕੱਦ ਕਾਠ ਵਾਲੀ। ਇਹਨੂੰ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਬਾਈ?
ਇਹਨੂੰ ਸਵਾ ਮਹੀਨਾ ਹੋ ਗਿਆ ਹੋਊਗਾ ਜੀ।
ਅੱਛਾ, ਇਹ ਸਵਾ ਮਹੀਨੇ ਦੀ ਸੂਈ ਆ। ਬੱਚਾ ਕੀ ਆ ਨਾਲ ਇਹਦੇ?
ਬੱਚੀ ਆਈ ਆ ਡੱਬੀ।
ਹਾਂ, ਇਹਦੇ ਮਗਰ ਬੱਚੀ ਆ। ਲੈ ਤਰਸ ਦਿਖਾ ਦੇ ਹਰੇਕ ਬੰਨੇ। ਉਹੀ ਗੱਲ ਆ ਵੀ ਸਮਾਂ ਡੇਢ ਦੋ ਵਜੇ ਦਾ, ਉਸ ਹਿਸਾਬ ਨਾਲ ਲੇਵੇ ਦੀ ਜੱਜਮੈਂਟ ਕਰ ਲਿਓ। ਇਹ ਆ ਗਈ ਬਾਈ ਫੁੱਲ ਵੱਡੇ ਕੱਦ ਕਾਠ ਚ। ਸੂਆ ਕਿਹੜਾ ਬਾਈ ਇਹਦਾ?
ਇਹਦਾ ਪਹਿਲਾ ਜੀ।
ਅੱਛਾ, ਪਹਿਲਾ ਸੂਆ। ਉਹ ਪਹਿਲਣ ਦੇ ਹਿਸਾਬ ਨਾਲ ਵੱਡੀ ਬੁੱਢੀ ਬਹੁਤ ਆ ਹਨਾ?
ਹਾਂ ਜੀ। ਹਾਂ ਜੀ।
ਆ ਪਹਿਲਣ ਦੇ ਹਿਸਾਬ ਨਾਲ ਕੱਦ ਵਿੱਡ ਬਹੁਤ ਆ।
ਦੰਦ ਵੀ ਦੋ ਆ ਜੀ, ਇਹ ਦੋ ਦੰਦ ਆ ਜੀ।
ਅੱਛਾ, ਦੋ ਦੰਦ ਹੈ।
ਹਾਂ ਜੀ।
ਤਾਂ ਦੰਦਾਂ 'ਚ ਵੀ ਸੱਜਣੋ ਨਾ ਇਹ ਹੈਗੀ ਆ ਦੋ ਦੰਦ, ਸੂਆ ਪਹਿਲਾ, ਫੁੱਲ ਵੱਡੇ ਕੱਦ ਕਾਠ ਚ ਆ। ਲੈ ਇਧਰਲੇ ਬੰਨੋਂ ਦਿਖਾ ਦੇ ਤਰਸ, ਫੇਸ ਕੁਆਲਿਟੀ ਦਿਖਾ ਦੇ ਇੱਕ ਵਾਰੀ। ਰੰਗ ਰੂਪ ਦੀ ਵੀ ਸੋਹਣੀ ਆ ਬੱਚੀ ਤੇ ਥਣ ਥਣੌਟ ਵੀ ਚੰਗਾ। ਤਾਂ ਚਵਾਈ ਚਬੂਈ ਕਿਵੇਂ ਆ ਇਹਦੀ?
ਹਾਂ ਨਾ, ਇੱਕ ਨੰਬਰ ਜੀ ਬਾਈ।
ਅੱਛਾ, ਟੈਟ ਟੂਟ ਤਾਂ ਨਹੀਂ ਚਬਾਈ ਕਿਸੇ ਦੀ ਇਹਨਾਂ ਚੋਂ?
ਨਾ ਨਾ ਜੀ, ਕਿਸੇ ਦੀ ਵੀ ਨਹੀਂ ਹੈਗੀ।
ਸਰਲਾ ਛਿੱਟਾ ਕੋਈ ਚੜਦੀ ਕਲਾ ਜਾ ਕੰਮ ਆ।
ਨਾ ਜੀ, ਪੂਰਾ ਵੀ ਨਹੀਂ ਹੈਗਾ। ਹਾਂ, ਓਕੇ ਜੀ।
ਇਹਦੇ ਮਗਰ ਵੀ ਬੱਚੀ ਆ। ਇਹ ਥੱਲੇ ਦੁੱਧ ਕਿੰਨਾ?
ਇਹ ਥੱਲੇ ਗਿਆਰਾਂ ਕਿਲੋ ਦੁੱਧ ਜੀ।
ਗਿਆਰਾਂ ਕਿਲੋ। ਇਹਦੇ ਕੈ ਰੁਪਏ ਲਵਾਂਗੇ?
ਇਹਦਾ ਦੇ ਦਾਂਗੇ ਜੀ ਆਪਾਂ ਅਠਾਈ ਦੀ ਵੀ।
ਉਹ ਜਮੀ ਫਿਕਸ ਦੱਸੀ ਆ।
ਫਿਕਸ ਹੀ ਆਈ ਜਮਾ, ਸਬਜ਼ੀ ਦੀ ਮਾਨਤਾਨ ਕਰ ਦਾਂਗੇ ਬਸ ਜੀ।
ਹੈ। ਅੱਛਾ, ਛੱਬੀ ਚੋਂ ਛੋਟ ਛੱਪਾ ਮਾਨਤਾਨ ਕਰ ਦਾਂਗੇ।
ਹਾਂ।
ਤਾਂ ਸੱਜਣੋ, ਜੇ ਇਹ ਰੇਟ ਦੀ ਗੱਲ ਕਰ ਲਈ ਨਾ, ਇਹ ਰੇਟ ਦੇ ਵਿੱਚ ਜਾਨਵਰ ਯਾਰ ਅੱਜ ਦੇ ਸੀਜ਼ਨ 'ਚ ਬਹੁਤ ਘੱਟ ਮਿਲਦਾ ਯਾਰ। ਜਿਹੜੇ ਰੇਟ ਬਾਈ ਨੇ ਕਰੇ ਨੇ, ਰੇਟ ਬਿਲਕੁਲ ਜੈਨੂਅਨ ਕਰੇ ਨੇ। ਦੋ ਦੰਦ ਬੱਚੀ ਆ, ਤੁਹਾਨੂੰ ਫੇਰ ਦੱਸ ਦੇਣਾ। ਗਿਆਰਾਂ ਕਿਲੋ ਦੁੱਧ ਇਹ ਥੱਲੇ ਰੈਡੀ ਦਾ ਤੇ ਕੱਦ ਵਿੱਡ ਯਾਰ ਕੋਈ ਲੇਖਾ ਨਹੀਂ, ਵੱਡੇ ਕੱਦ ਕਾਠ 'ਚ ਹੈ। ਤੇ ਹੁਣ ਤਰਸ ਮਾਰਦੇ ਆ ਨਗੀਨੇ ਤੇ ਕੈਮਰਾ ਮਾਰਦੇ ਓਏ। ਆਹ ਆਈਟਮ ਬਾਹਲੀ ਡਬਲ ਆ। ਇਹਦਾ ਸੂਆ ਕਿਹੜਾ?
ਇਹ ਪਹਿਲਾ ਸੂਆ ਜੀ।
ਇਹ ਵੀ ਤੋੜ ਦੇ ਬਾਈ ਖੋਲ ਕੇ। ਇਹ ਸੂੰਦੀ ਆ ਪਹਿਲਾ ਸੂਆ ਹਨਾ?
ਹਾਂ ਜੀ।
ਇਹ ਕਿੰਨੇ ਕੁ ਦਿਨ ਕੱਢਦੀ ਆ ਜੇ ਗੱਲ ਕਰ ਲਈਏ?
ਇਹ ਵੀਹ ਕੁ ਦਿਨਾਂ ਦੀ ਕੱਚੀ ਆ ਜੀ ਬਸ।
ਇਹ ਹੈਗੀ ਆ ਸੱਜਣੋ ਅਠਾਰਾਂ ਤੋਂ ਵੀਹ ਦਿਨ ਦੀ ਕੱਚੀ ਆ, ਸੂਆ ਪਹਿਲਾ ਬਾਈ। ਇਹ ਆ ਗਈ, ਜਿਵੇਂ ਆਪਾਂ ਗੱਲ ਕਰ ਲਈਏ ਫਾਰਮ ਵਾਲੀ ਬੱਚੀ ਆ ਗਈ, ਫੁੱਲ ਵੱਡੇ ਕੱਦ ਕਾਠ ਚ ਆ। ਤੇ ਉੱਤੋਂ ਬਾਡੀ ਬੂਡੀ ਦੀ ਗੱਲ ਕਰ ਲਈਏ ਯਾਰ, ਬਾਡੀ ਬੂਡੀ ਵੀ ਲਾਜਵਾਬ ਆ ਤੇ ਰੰਗ ਰੂਪ ਥਣ ਥਣੌਟ ਯਾਰ ਇਹ ਪੰਜ ਸਟਾਰ ਬੱਚੀ ਆਪਾਂ ਇਹਨੂੰ ਕਹਿ ਸਕਦੇ ਆ ਸੱਜਣੋ। ਇਹ ਕਿਸੇ ਪਾਸਿਓਂ ਹੱਥ ਨਹੀਂ ਧਰਾਉਂਦੀ, ਲੰਬੀ ਚਲਾ ਦੇ ਇਹਨੂੰ, ਇੱਕ ਜਗ੍ਹਾ ਦਾ ਬਸ ਥੋੜਾ ਜਿਹਾ ਜ਼ਰੂਰ ਆ ਬਾਈ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਬਾਕੀ ਜਾਨਵਰ ਬਾਈ ਦੇ ਚੰਗੇ ਨੇ, ਇਹੀ ਜੀ ਗੱਲ ਨਹੀਂ। ਥਣ ਥਣੌਟ ਇਹਨੂੰ ਵੀ ਟੌਪ ਦਾ ਲੱਗਿਆ। ਇਹਦੀ ਮਦਰ ਦਾ ਕਿੰਨਾ ਕੁ ਦੁੱਧ ਦੱਸਿਆ ਬਾਈ?
ਇਹਦਾ ਜੀ ਚੌਂਤੀ ਕਿਲੋ ਕਹਿ ਕੇ ਦਿੱਤੀ ਆਪਾਂ ਨੂੰ।
ਅੱਛਾ, ਇਹ ਆਪਾਂ ਕਿੱਥੋਂ ਲੈ ਕੇ ਆਏ ਤੇ ਬਾਈ?
ਇਹ ਫਾਰਮ ਚ ਲੈ ਕੇ ਆਈ ਜੀ।
ਹਾਂ, ਇਹ ਸੱਜਣੋ ਬਾਈ ਕਹਿੰਦਾ ਆਪਾਂ ਫਾਰਮ ਚੋਂ ਲੈ ਕੇ ਆਏ ਤੇ, ਕਿਉਂਕਿ ਯਾਰ ਇਹਦੀ ਬਾਡੀ ਬੂਡੀ ਆ ਜਿਹੜੀ ਬੈਠ ਦੀ ਤੁਹਾਨੂੰ ਦੱਸੂਗੀ ਵੀ, ਰੰਗ ਰੂਪ ਵੀ ਦੱਸੂ ਤੇ ਉੱਤੋਂ ਬਾਡੀ ਬੂਡੀ, ਕੱਦ ਕਾਠ, ਚੜਾਈ ਚੜੂਈ ਫੁੱਲ ਹੈਵੀ ਬੱਚੀ ਆ ਯਾਰ, ਚੰਗੇ ਵਜਨ ਵਾਲੀ ਆ ਇਹ। ਇਹ ਕਿੰਨਾ ਕੁ ਦੁੱਧ ਪਾ ਸਕਦੀ ਆ ਬਾਈ?
ਇਹ ਕਹਿਣੇ ਦਾ ਬਈ ਚਾਲੀ ਕਿੱਲਾ ਤੀਹ ਦਾ ਪੱਕਾ ਪਾਊਗੀ। ਇਹਦੀ ਮਾਂ ਦਾ ਹੁਣ ਵੀ ਤੀਹ ਕਿਲੋ ਦੇ ਤੋਕੜਾਂ ਨਾਲੇ।
ਅੱਛਾ
ਉਹਦਾ ਤੀਹ ਕਿਲੋ ਦੁੱਧ ਮੈਂ ਦੇਖਿਆ ਆਪ ਦੇਖੀ।
ਅੱਛਾ, ਆਪਾਂ ਨੇ ਮਤਲਬ ਜੇ ਗੱਲ ਕਰ ਲਈ ਵੀ ਇਹਦੀ ਮਦਰ ਦਾ ਫਾਰਮ 'ਚ ਦੁੱਧ ਦੇਖਿਆ ਹੋਇਆ ਜਿੱਥੋਂ ਆਪਾਂ ਲੈ ਕੇ ਆਏ ਆ।
ਹਾਂ ਹਾਂ ਬਾਈ ਹਾਂ।
ਉਹੀ ਗੱਲ ਆ ਵੀ ਜਿਵੇਂ ਗਰਮੀ ਦੇ ਹਿਸਾਬ ਨਾਲ ਸੂਗੀ ਯਾਰ ਪੱਚੀ ਛੱਬੀ ਕਿਲੋ ਪਾ ਸਕਦੀ ਆ ਗਰਮੀ ਦੇ ਹਿਸਾਬ ਨਾਲ।
ਹਾਂ ਜੀ।
ਸਰਦੀ 'ਚ ਇਹ ਵੱਧ ਪਾ ਦਿੰਦੀਆਂ ਨੇ ਪੰਜ ਤੋਂ ਸੱਤ ਕਿਲੋ, ਥੋੜਾ ਗਰਮੀ ਜ਼ਰੂਰ ਮੰਨ ਜਾਂਦੇ ਨੇ ਜਾਨਵਰ ਕਈ ਵਾਰੀ। ਗਰਮੀ 'ਚ ਤਾਂ ਉਹੀ ਗੱਲ ਆ ਜਿਵੇਂ ਸੱਜਣੋਂ ਬੰਦੇ ਵੀ ਸੁੱਕਣ ਲੱਗ ਜਾਂਦੇ ਨੇ। ਇਹਦੇ ਰੁਪਈਏ ਕਿੰਨੇ ਲਵਾਂਗੇ?
ਇਹਦਾ ਮੈਂ ਸੱਠ ਪੈਂਹਠ ਹਜ਼ਾਰ ਮੁੱਲ ਕਰਦੇ ਜੀ।
ਕਿੰਨੇ ਦੇ ਦਾਂਗੇ?
ਜਮਾ ਖਿੱਚ ਕੇ ਤਰੇੜ ਦੀ ਦੇ ਦਾਂਗੇ।
ਹੈ ਹੋਰ ਵੀ ਕਰਦੀ
ਖਿੱਚ ਕੇ ਬਸ ਜੀ, ਹਜ਼ਾਰ ਹੋਰ ਕਰ ਦਾਂਗੇ ਚਲੋ ਤੁਹਾਡੇ ਕਹੇ।
ਹੈ ਬਾਹਰ ਦੀ
ਬਾਹਰ ਦੀ ਕਰ ਦਾਂਗੇ ਜੀ।
ਆ ਹੋਰ ਛੱਡ ਦਾਂਗੇ, ਕਰ ਦਾਂਗੇ ਮਾਨਤਾ ਨਾ।
ਚਾਰ ਕਰ ਦਾਂਗੇ ਬਾਈ।
ਆ ਕਰ ਦਾਂਗੇ ਮਾਨਤਾ ਨੀ, ਰਹੀ ਜੀ ਗੱਲ ਨਹੀਂ। ਬੈੜ ਵੱਡੀ ਆ, ਹੈਵੀ ਆ, ਫੁੱਲ ਚੰਗੇ ਵਜਨ weight ਵਾਲੀ ਆ। ਤੇ ਬਾਕੀ ਇੱਕ ਵਾਰੀ ਇਹਨੂੰ ਬਾਅਦ ਚ ਵੀ ਦਿਖਾਊਂਗਾ ਮੈਂ ਤੋਰ ਕੇ, ਹੁਣ ਧਰ ਸਮਾਰ ਦੇ ਉੱਤੇ ਕੈਮਰਾ। ਉਹ ਆ ਗਈ ਬਾਈ ਸਾਹੀਵਾਲ ਨਸਲ ਚ ਨਾ, ਉਹਦਾ ਸੂਆ ਕਿਹੜਾ?
ਹਾਂ ਜੀ, ਹਾਂ ਜੀ। ਉਹਦਾ ਹੀ ਤੀਜਾ ਸੂਆ ਜੀ।
ਉਹਨੂੰ ਵੀ ਖੋਲ ਕੇ ਤੋਰ ਦੇ ਇੱਕ ਵਾਰੀ। ਇਹਦਾ ਸੂਆ ਤੀਜਾ। ਸੂਈ ਕਿੰਨੇ ਟਾਈਮ ਦੀ ਆ?
ਸੂਈ ਨੂੰ ਮੇਰੇ ਹੋ ਗਏ ਹੁਣ ਅੱਠ ਮਹੀਨੇ, ਅੱਠ ਕੁ ਮਹੀਨੇ ਹੋ ਗਏ ਇਹਨੂੰ ਸੂਈ ਨੂੰ ਜੀ।
ਹੈ ਜੀ? ਗੱਬਣ ਹੈਗੀ ਆ ਬਾਈ ਇਹ?
ਗੱਭਣ ਛੇ ਮਹੀਨਿਆਂ ਦੀ ਹੈ ਜੀ।
ਆ ਛੇ ਮਹੀਨਿਆਂ ਦੀ ਗੱਬਣ, ਥੱਲੇ ਦੁੱਧ ਕਿੰਨਾ ਹੁਣ?
ਪੰਜ ਕਿਲੋ ਹੈ ਜੀ ਦੋ ਹੀ ਟਾਈਮ ਦਾ।
ਇੱਕ ਡੰਗ ਮਿਲਦੀ ਆ ਕਿ ਦੋ ਡੰਗ?
ਦੋ ਜੀ।
ਇਹ ਦੋਏ ਡੰਗ ਸੱਜਣੋਂ ਮਿਲਦੀ ਆ। ਇਹ ਆ ਗਈ ਸਾਹੀਵਾਲ,
ਹਾਂ ਹਾਂ।
ਇਹ ਆ ਗਈ ਸਾਹੀਵਾਲ ਬਾਈ, ਚੰਗੀ ਝੋਲ ਵਾਲੀ ਵੱਛੀ ਆ। ਸੂਆ ਹੈਗਾ ਤੀਜਾ, ਪੰਜਾਂ ਮਹੀਨਿਆਂ ਦੀ ਗੱਬਣ ਆ ਤੇ ਬੱਚਾ ਨਾਲ ਇਹਦੇ ਹੈ ਨਹੀਂਗਾ। ਤੇ ਦੁੱਧ ਹੈਗਾ ਇਹ ਥੱਲੇ ਜਿੱਦਾਂ ਬਾਈ ਨੇ ਦੱਸਿਆ ਵੀ ਪੰਜ ਕਿਲੋ ਆ ਦੋਹੇ ਟਾਈਮਾਂ ਦਾ, ਪੰਜਾਂ ਮਹੀਨਿਆਂ ਦੀ ਗੱਬਣ ਆ, ਸੂਆ ਤੀਜਾ ਤੇ ਕੱਦ ਵਿੱਡ ਵੀ ਚੰਗਾ ਇਹਦਾ।
ਇਹ ਮੱਝਾਂ ਵਰਗਾ ਥਣ ਲੱਗਿਆ ਬਾਈ।
ਇਹ ਆ ਗਈ ਸਿੰਗਾਂ 'ਚ ਬਾਈ, ਜਿੱਦਾਂ ਆਪਾਂ ਕਹਿ ਦਿੰਦੇ ਆ ਨਾ ਦੇਸੀ 'ਚ ਆ ਗਈ ਸਾਹੀਵਾਲ, ਇਹ ਸਾਹੀਵਾਲ ਆ। ਬਾਕੀ ਥਣ ਥੁਣ ਦੀ ਗੱਲ ਕਰ ਲਾਂ, ਥਣ ਥੁਣ ਲੱਗਿਆ ਇਹਨੂੰ ਟੌਪ ਕੁਆਲਿਟੀ ਦਾ। ਤੇ ਇਹਦੇ ਰੁਪਈਏ ਕਿੰਨੇ ਲਵਾਂਗੇ,
ਇਹਦਾ ਜੀ ਅਠਾਰਾਂ ਹਜ਼ਾਰ ਮੁੱਲ।
ਕਿੰਨੇ ਦੀ ਛੱਡ ਦਾਂਗੇ ਜਮੀ ਫਿਕਸ?
ਤੁਹਾਡੇ ਕਹਿਣ ਤੇ ਸੋਲਾਂ ਦੀ ਦੇ ਦਾਂਗੇ ਚਲੋ।
ਇਹ ਮਿਲੂਗੀ ਬਾਈ ਸੋਲਾਂ ਹਜ਼ਾਰ ਚ, ਪੰਜ ਮਹੀਨਿਆਂ ਦੀ ਗੱਭਣ ਹੈ, ਪੰਜ ਕਿਲੋ ਦੁੱਧ ਆ। ਤੇ ਇਹ ਆ ਗਈ ਸਾਹੀਵਾਲ ਦੇ ਵਿੱਚ, ਥਣ ਥਣਾਉਣ ਲੱਗਿਆ ਟੌਪ ਦਾ ਜਮਾ। ਤਾਜੀ ਦਾ ਦੁੱਧ ਕਿੰਨਾ ਕਹਿੰਦਾ?
ਤਾਜੀ ਨੇ ਜੀ ਚੌਦਾਂ ਕਿਲੋ ਕੱਢਿਆ ਹੋਇਆ।
ਤਾਜੀ ਦਾ ਤੇਰਾਂ ਚੌਦਾਂ। ਹਾਂ, ਝੋਲੀ ਝੂਲੀ ਚੰਗੀ ਆ ਨਾ ਉਸ ਹਿਸਾਬ ਨਾਲ।
ਝੋਲੀ ਚੰਗੀ ਹੈ ਬਾਈ, ਵਧੀਆ ਬਣੀ ਹੋਈ ਹੈ।
ਇਹਨੂੰ ਇੱਕ ਵਾਰੀ ਹੋਰ ਤੋੜ ਕੇ ਦਿਖਾ ਦੇ ਯਾਰ, ਲੰਬੀ ਤੋੜ ਦੀ ਇਹਨੂੰ। ਲੈ ਐਚ ਐਫ ਬੱਚੀ ਆ ਜਿਹੜੀ ਪਹਿਲੇ ਸੂਏ ਸੂੰਦੀ ਆ ਸੱਜਣੋ, ਇੱਕ ਵਾਰੀ ਤੁਹਾਨੂੰ ਆਪਾਂ ਤੋੜ ਕੇ ਹੋਰ ਦਿਖਾ ਦਣੇ ਆ, ਕਿਉਂਕਿ ਇਹਦਾ ਕੱਦ ਕਾਠ ਵੀ ਚੰਗਾ, ਫੁੱਲ ਹੈਵੀ ਵੇ ਹੈਵੀ weight ਵਾਲੀ ਬੱਚੀ ਆ, ਉੱਤੋਂ ਬਾਡੀ ਬੂਡੀ ਵੀ ਚੰਗੀ ਆ। ਇਹਨੇ ਸੂਣਾ ਪਹਿਲਾ ਸੂਆ, ਪੰਦਰਾਂ ਤੋਂ ਵੀਹ ਦਿਨ ਦੀ ਕੱਚੀ ਆ, ਕਿਉਂਕਿ ਜਿਹੜੇ ਹਿਸਾਬ ਨਾਲ ਇਹ ਤਿਆਰੀ ਕਰਦੀ ਆਉਂਦੀ ਆ, ਦੁੱਧ ਬਾਈ ਇਹਨੇ ਚੰਗਾ ਪਾ ਦੇਣਾ। ਇਹ ਲੈ ਕੇ ਆਇਆ ਸੀ ਬਾਈ ਕਿਸੇ ਸੱਜਣ ਕੋਲੋਂ ਫਾਰਮ ਤੋਂ, ਇਹਦੀ ਮਦਰ ਵੀ ਬਾਈ ਕਹਿੰਦਾ ਆਪਾਂ ਦੇਖੀ ਆ, ਬਾਕੀ ਜੇ ਕਿਸੇ ਸੱਜਣ ਨੇ ਦੇਖਣੀ ਆ ਦਿਖਾ ਵੀ ਦੇਵਾਂਗੇ। ਇਹ ਕਿਸੇ ਚੰਗੇ ਫਾਰਮ ਤੋਂ ਆਈ ਹੋਈ ਆ ਬੱਚੀ, ਬਾਈ ਤੋਂ ਡਿਟੇਲ ਵੀ ਫੋਨ ਤੇ ਪੁੱਛ ਲਿਓ ਜਿਹੜੇ ਸੱਜਣ ਨੇ ਲੈਣੀ ਹੋਈ, ਨੇੜੇ ਆ ਕੇ ਇਹਦੀ ਮਦਰ ਦੇਖਣੀ ਆ, ਬਾਈ ਕਹਿੰਦਾ ਆਪਾਂ ਇਹਦੀ ਮਦਰ ਵੀ ਦਿਖਾ ਦਾਂਗੇ, ਕਿਉਂਕਿ ਇਹ ਚੰਗੀ ਬੱਚੀ ਆ ਯਾਰ, ਦੁੱਧ ਚੰਗਾ ਪਾ ਦੂ, ਕਿਉਂਕਿ ਲੰਬਾਈ ਲੰਬੂਈ ਵੀ ਚੰਗੀ ਆ ਤੇ ਇਹਦੀ ਬਾਡੀ ਬੂਡੀ ਵੀ ਚੰਗੀ ਆ। ਇਹ ਨੰਬਰ ਬੋਲ ਦੇ ਤੇਰਾ ਬਾਈ ਇੱਕ ਵਾਰੀ।
ਅਠੱਤਰ ਇੱਕ ਬਿਆਲੀ ਜੀ, ਸੈਂਤੀ ਛੇ ਸੌ ਚਾਰ।
ਹਾਂਜੀ, ਲੈ ਪਿੰਡ ਆ ਗਿਆ ਸੱਜਣੋ ਜਮੰਦਾ, ਸੁਨਾਮ ਸ਼ਹਿਰ ਦੇ ਨੇੜੇ ਆ ਗਿਆ, ਜ਼ਿਲ੍ਹਾ ਪੈ ਜਾਂਦਾ ਸੰਗਰੂਰ। ਤੇ ਇਹਨਾਂ ਚਾਰੇ ਜਾਨਵਰਾਂ ਤੋਂ ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਲਿਓ। ਧੰਨਵਾਦ।